ਕਦੇ ਕਹਿੰਦੇ ਨੇ ਕਿਹੜਾ ਮਟੀਰੀਅਲ ਆ ਗਿਆ। ਹਰਭਜਨ ਸਿੰਘ ਈਟੀਓ ਦੇ ਅ, ਖਿਲਾਫ ਉਹਨਾਂ ਨੇ ਕਿਹਾ ਕਿ ਬਾਜਾ ਬੁਲਾਉਣ ਵਜਾਉਣ ਵਾਲੇ ਦਾ ਪੁੱਤਰ ਜਿਹੜਾ ਹੈ ਉਹ ਮੰਤਰੀ ਬਣਾ ਛੱਡਿਆ ਹੈ। ਤੇ ਕਾਂਗਰਸ ਪਾਰਟੀ ਤੇ ਕਾਂਗਰਸ ਪਾਰਟੀ ਦੇ ਲੀਡਰ ਬੁਖਲਾਏ ਹੋਏ ਨੇ। ਕਾਂਗਰਸ ਪਾਰਟੀ ਨੂੰ ਬਣਿਆ ਇੱਕ ਸੌ ਚਾਲੀ ਸਾਲ ਹੋ ਗਏ। ਇਸ ਦਾ ਇਤਿਹਾਸ ਦਲਿਤ ਵਰਗ ਦੇ ਲੋਕਾਂ ਨੂੰ ਅ, ਹਮੇਸ਼ਾ ਕੁਚਲਣ ਦਾ ਰਿਹਾ ਹੈ। ਚਾਹੇ ਦਿੱਲੀ ਦੇ ਸਿੱਖਾਂ ਦੇ ਗਲਾਂ ਵਿੱਚ ਟਾਇਰ ਪਾ ਕੇ ਜਲਾਉਣ ਦੀ ਗੱਲ ਕਰ ਲਓ, ਬੜੀਆਂ ਘਿਨਾਉਣੀਆਂ ਟਿੱਪਣੀਆਂ ਕੀਤੀਆਂ ਨਾ।
ਕਰਦੇ ਹੋ ਸਾਰੇ। ਸਰ, ਕੀ ਕਹੋਗੇ, ਅੱਜ ਇਹ ਕਾਂਗਰਸ ਪਾਰਟੀ ਦੇ ਖਿਲਾਫ ਤੁਸੀਂ ਅੱਜ ਧਰਨਾ ਵੀ ਲਗਾਇਆ, ਰੋਸ ਮੁਜ਼ਾਹਰਾ ਵੀ ਕੀਤਾ ਹੈ?
ਅੱਜ ਅਸੀਂ malerkotla ਦੇ ਜਰਗ ਚੌਂਕ ਵਿੱਚ ਕਾਂਗਰਸ ਪਾਰਟੀ ਦੇ ਖਿਲਾਫ ਔਰ ਕਾਂਗਰਸ ਪਾਰਟੀ ਦੇ ਵਿਧਾਨ ਸਭਾ ਵਿੱਚ ਆਪੋਜੀਸ਼ਨ ਲੀਡਰ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਆਮ ਆਦਮੀ ਪਾਰਟੀ ਜ਼ਿਲ੍ਹਾ malerkotla ਵੱਲੋਂ ਧਰਨਾ ਲਗਾਇਆ ਗਿਆ ਹੈ। ਔਰ ਇਹ ਧਰਨਾ ਇਸ ਕਰਕੇ ਲਗਾਇਆ ਗਿਆ ਹੈ ਕਿ ਜਿੱਥੇ ਕਾਂਗਰਸ ਪਾਰਟੀ ਨੇ ਸਮੇਂ-ਸਮੇਂ ਸਿਰ ਦੇਸ਼ ਦੀਆਂ ਧਾਰਮਿਕ ਘੱਟ ਗਿਣਤੀਆਂ, ਦੇਸ਼ ਦੇ ਦਲਿਤ ਵਰਗ ਦੇ ਲੋਕਾਂ ਨਾਲ ਹਮੇਸ਼ਾ ਬੇਇਨਸਾਫੀ, ਜ਼ੁਲਮ ਜ਼ਿਆਦਤੀ ਕੀਤੀ ਹੈ ਔਰ ਉਸ ਦੇ ਨਾਲ ਨਾਲ ਪ੍ਰਤਾਪ ਸਿੰਘ ਬਾਜਵੇ ਨੇ ਆਪਣੀ ਬਿਮਾਰ ਮਾਨਸਿਕਤਾ ਦਾ ਪ੍ਰਗਟਾਵਾ ਕਰਦੇ ਹੋਏ ਵਿਧਾਨ ਸਭਾ ਦੇ ਅੰਦਰ ਵੀ, ਵਿਧਾਨ ਸਭਾ ਦੇ ਬਾਹਰ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਖਿਲਾਫ, ਮਾ- ਆਮ ਆਦਮੀ ਪਾਰਟੀ ਦੇ ਮੰਤਰੀਆਂ ਦੇ ਖਿਲਾਫ ਬਹੁਤ ਹੀ ਨਿੰਦਣਯੋਗ ਸ਼ਬਦਾਵਲੀ ਦਾ ਪ੍ਰਯੋਗ ਕੀਤਾ ਹੈ, ਬੜੀਆਂ ਘਿਨਾਉਣੀਆਂ ਟਿੱਪਣੀਆਂ ਕੀਤੀਆਂ ਨੇ ਔਰ ਉਹਨਾਂ ਟਿੱਪਣੀਆਂ ਦੇ ਖਿਲਾਫ ਅਸੀਂ ਅੱਜ ਰੋਸ ਪ੍ਰਦਰਸ਼ਨ ਕੀਤਾ ਹੈ। ਔਰ ਆ ਹੁਣੇ ਪਿਛਲੇ ਦਿਨੀ ਸਾਡੇ ਮਾਨਯੋਗ ਮੰਤਰੀ ਸਾਹਿਬ ਹਰਭਜਨ ਸਿੰਘ ਈਟੀਓ ਦੇ ਅ, ਖਿਲਾਫ ਉਹਨਾਂ ਨੇ ਕਿਹਾ ਕਿ ਬਾਜਾ ਬੁਲਾਉਣ ਵਜਾਉਣ ਵਾਲੇ ਦਾ ਪੁੱਤਰ ਜਿਹੜਾ ਹੈ ਉਹ ਮੰਤਰੀ ਬਣਾ ਛੱਡਿਆ ਹੈ। ਔਰ ਕਦੇ ਵਿਧਾਨ ਸਭਾ ਦੇ ਅੰਦਰ ਕਹਿੰਦੇ ਨਾ ਕਿ ਆ ਜਮੂਰੇ ਜੀ ਜਿੱਤ ਕੇ ਆ ਗਏ, ਕਦੇ ਕਹਿੰਦੇ ਨੇ ਕਿਹੜਾ ਮਟੀਰੀਅਲ ਆ ਗਿਆ। ਸੋ ਇਸ ਗੱਲ ਤੋਂ ਉਹਨਾਂ ਦੀ ਬੁਖਲਾਹਟ ਬਿਲਕੁਲ ਜ਼ਾਹਿਰ ਹੈ ਕਿ ਕਾਂਗਰਸ ਪਾਰਟੀ ਤੇ ਕਾਂਗਰਸ ਪਾਰਟੀ ਦੇ ਲੀਡਰ ਬੁਖਲਾਏ ਹੋਏ ਨੇ, ਕਿਉਂਕਿ ਹਮੇਸ਼ਾ ਇਹ ਸੱਤਾ 'ਚ ਰਹਿ ਕੇ ਹੀ ਪੰਜਾਬ ਨੂੰ ਲੁੱਟਦੇ ਰਹੇ ਨੇ। ਹੁਣ ਜਦੋਂ ਆਪੋਜੀਸ਼ਨ 'ਚ ਬੈਠਣਾ ਪਿਆ ਤਾਂ ਉਹਨਾਂ ਨੂੰ ਬੜਾ ਔਖਾ ਲੱਗਦਾ ਹੈ ਤੇ ਬੁਖਲਾ ਕੇ ਉਹ ਬੜੀ ਬੜੀ ਘਟੀਆ ਕਿਸਮ ਦੀ ਟਿੱਪਾ ਟਿੱਪਣੀ ਕਰ ਰਹੇ ਨੇ। ਮੈਂ ਘੋਰ ਸ਼ਬਦਾਂ 'ਚ ਪ੍ਰਤਾਪ ਸਿੰਘ ਬਾਜਵੇ ਦੀਆਂ ਇਹਨਾਂ ਸਾਰੀਆਂ ਟਿੱਪਣੀਆਂ ਦੀ ਨਿੰਦਾ ਕਰਦਾ ਔਰ ਉਹਨਾਂ ਤੋਂ ਮੰਗ ਕਰਦਾ ਕਿ ਤੁਰੰਤ ਉਹ ਮਾਫੀ ਮੰਗਣ। ਔਰ ਅੱਜ ਦਾ ਇਹ ਰੋਸ ਪ੍ਰਦਰਸ਼ਨ ਜਿਹੜਾ ਹੈ ਉਹ ਪ੍ਰਤਾਪ ਸਿੰਘ ਬਾਜਵਾ ਵੱਲੋਂ ਕੀਤੀਆਂ ਗਈਆਂ ਟਿੱਪਣੀਆਂ ਦੇ ਖਿਲਾਫ ਇਹ ਆਯੋਜਿਤ ਕੀਤਾ ਗਿਆ ਹੈ ਔਰ ਉਹਨਾਂ ਤੋਂ ਮਾਫੀ ਦੀ ਮੰਗ ਕੀਤੀ ਗਈ ਹੈ।
ਸਰ, ਤੁਸੀਂ ਇੱਕ
ਇਹ- ਇਹਦਾ ਮਤਲਬ ਇਹ ਹੈ ਵੀ ਕਾਂਗਰਸ ਸਰਕਾਰ ਅਠਾਰਾਂ ਸੌ ਪਚਾਸੀ ਵਿੱਚ ਕਾਂਗਰਸ ਪਾਰਟੀ ਬਣੀ ਸੀ ਔਰ ਅੱਜ ਦੋ ਹਜ਼ਾਰ ਛੱਬੀ ਚੱਲ ਰਿਹਾ ਹੈ, ਵੀ ਇਹ ਕਾਂਗਰਸ ਪਾਰਟੀ ਨੂੰ ਬਣਿਆ ਇੱਕ ਸੌ ਚਾਲੀ ਸਾਲ ਹੋ ਗਏ। ਇਸ ਦਾ ਇਤਿਹਾਸ ਹਮੇਸ਼ਾ ਧਾਰਮਿਕ ਘੱਟ ਗਿਣਤੀਆਂ, ਦਲਿਤ ਵਰਗ ਦੇ ਲੋਕਾਂ ਨੂੰ ਹਮੇਸ਼ਾ ਕੁਚਲਣ ਦਾ ਰਿਹਾ ਹੈ। ਚਾਹੇ ਸਿੱਖ ਕੌਮ ਦੀ ਗੱਲ ਕਰ ਲਓ, ਚਾਹੇ ਮੁਸਲਿਮ ਭਾਈਚਾਰੇ ਦੀ ਗੱਲ ਕਰ ਲਓ, ਚਾਹੇ ਬਾਬਰੀ ਮਸਜਿਦ ਦੀ ਗੱਲ ਕਰ ਲਓ, ਚਾਹੇ ਅਕਾਲ ਤਖਤ ਸਾਹਿਬ ਦੀ ਗੱਲ ਕਰ ਲਓ, ਚਾਹੇ ਫਿਰਕੂ ਦੰਗਿਆਂ ਦੀ ਗੱਲ ਕਰ ਲਓ, ਚਾਹੇ ਦਿੱਲੀ ਦੇ ਸਿੱਖਾਂ ਦੇ ਗਲਾਂ ਵਿੱਚ ਟਾਇਰ ਪਾ ਕੇ ਜਲਾਉਣ ਦੀ ਗੱਲ ਕਰ ਲਓ, ਕਾਨਪੁਰ ਦੀ ਗੱਲ ਕਰ ਲਓ, ਬਿਦਰ ਦੀ ਗੱਲ ਕਰ ਲਓ, ਦੇਸ਼ ਦੇ ਹੋਰ ਦੂਸਰੇ ਇਲਾਕਿਆਂ ਦੀ ਗੱਲ ਕਰ ਲਓ, ਚਾਹੇ ਦੰਗੂ ਫਿਰਕਿਆਂ ਦੀ ਗੱਲ ਕਰ ਲਓ, ਉਹ ਭਾਵੇਂ ਕਾਨਪੁਰ ਹੋਵੇ, ਭਾਵੇਂ ਭਿਵੰਡੀ ਹੋਵੇ, ਭਾਵੇਂ ਮਲਿਆਮਾ ਹੋਵੇ, ਭਾਵੇਂ ਹਾਸ਼ਿਮਪੁਰਾ ਹੋਵੇ, ਭਾਵੇਂ ਮੇਰਠ ਹੋਵੇ, ਹਰ ਜਗ੍ਹਾ ਇਹਨਾਂ ਨੇ ਹਮੇਸ਼ਾ ਜਿੱਥੇ ਵੀ ਮੁਸਲਿਮ ਭਾਈਚਾਰਾ ਜਾਂ ਸਿੱਖ ਭਾਈਚਾਰਾ ਤਰੱਕੀ ਕਰਦਾ ਨਜ਼ਰ ਆਉਂਦਾ ਹੈ, ਉੱਥੇ ਉਹਨਾਂ ਨੂੰ ਕੁਚਲਣ ਦਾ ਕੰਮ ਕੀਤਾ ਹੈ। ਜਦੋਂ ਕਿ ਆਮ ਆਦਮੀ ਪਾਰਟੀ ਇਸ ਗੱਲ ਦਾ ਪੈਗਾਮ ਲੈ ਕੇ ਉੱਠੀ ਹੈ ਕਿ ਦੇਸ਼ ਦੇ ਅੰਦਰ ਅਮਨ, ਸ਼ਾਂਤੀ ਔਰ ਆਪਸੀ ਭਾਈਚਾਰਾ ਬਣਨਾ ਚਾਹੀਦਾ ਹੈ ਔਰ ਦੇਸ਼ ਨੂੰ ਅੱਗੇ ਲਿਜਾਣ ਦੇ ਖਾਤਰ ਸਾਰੇ ਵਰਗਾਂ ਦੇ ਲੋਕਾਂ ਦੀ ਨੂੰ ਨਾਲ ਲੈ ਕੇ ਚੱਲਣਾ ਹੋਏਗਾ ਔਰ ਸਾਰੇ ਵਰਗਾਂ ਦੇ ਲੋਕਾਂ ਦੀ ਤਰੱਕੀ ਲਈ ਸੋਚਣਾ ਹੋਏਗਾ, ਤਾਂ ਹੀ ਦੇਸ਼ ਤਰੱਕੀ ਕਰ ਸਕੇਗਾ। ਜੇ ਕਿਸੇ ਇੱਕ ਵਰਗ ਨੂੰ, ਜਿਵੇਂ ਮੌਜੂਦਾ ਬੀਜੇਪੀ ਸਰਕਾਰ ਦੇਸ਼ ਦੇ ਮੁਸਲਮਾਨਾਂ ਨੂੰ ਨਜ਼ਰਅੰਦਾਜ਼ ਕਰਕੇ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੀ ਹੈ, ਔਰ ਜਿੱਥੇ ਤੀਹ ਕਰੋੜ ਦੇਸ਼ ਦੇ ਲੋਕਾਂ ਨੂੰ ਨਜ਼ਰਅੰਦਾਜ਼ ਕੀਤਾ ਜਾਏਗਾ, ਉਹਨਾਂ ਦੀ ਤਰੱਕੀ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ, ਉਹ ਮੁਲਕ ਕਿਵੇਂ ਤਰੱਕੀ ਕਰ ਸਕਦਾ ਹੈ? ਤੀਹ ਹਜ਼ਾਰ ਲੋਕ, ਤੀਹ ਕਰੋੜ ਲੋਕਾਂ ਨੂੰ ਪਿੱਛੇ ਛੱਡ ਕੇ ਦੇਸ਼ ਤਰੱਕੀ ਨਹੀਂ ਕਰ ਸਕਦਾ, ਬਲਕਿ ਦੇਸ਼ ਸਾਡਾ ਉਦੋਂ ਹੀ ਤਰੱਕੀ ਕਰਕੇ ਅੱਗੇ ਵਧੇਗਾ ਜਦੋਂ ਦੇਸ਼ ਦੇ ਸਾਰੇ ਲੋਕਾਂ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ, ਸਾਰਿਆਂ ਦੀ ਤਰੱਕੀ ਬਾਰੇ ਸੋਚਾਂਗੇ। Thank you very much.